ਬਹੁਤ ਜ਼ਿਆਦਾ ਦਹੀਂ ਖੱਟਾ। ਰੋਟੀ ਖਾਣੀ ਆ?
ਆ ਵੇਖ।
ਅਮਾਨ ਖਾਣ ਦਿਆ। ਪ੍ਰਭ, ਦਹੀਂ ਆ ਗਿਆ, ਰੋਟੀ ਖਾ ਲਾ।
ਖਾ ਲਾ, ਖਾ ਲਾ।
ਕੀ ਕਰਨ ਦਿਆ ਵਾ? ਛੇਤੀ ਕਰ ਪੁੱਤ, ਜਾਣਾ ਆਪਾਂ।
ਉਹ ਗਿਆ ਹੀ।
ਬਸ ਕਰ।
ਉਹ ਲੱਗੀ ਵੀਡੀਓ।
ਅਸੀਂ ਬਣਾਉਂਦੇ ਹੁੰਦੇ video. I we are famous ਬੰਦਾ। ਤੇ ਸਾਰਾ ਪਿੰਡ ਜਾ ਬੜੇ ਜਾਣੇ ਰਹੇ ਆਪਣੇ ਪਿੰਡ ਦੇ, ਕਹਿੰਦੇ ਤੁਹਾਡੀ ਵੀਡੀਓ ਵੇਖਨੇ, ਤੁਹਾਡੀ ਵੀਡੀਓ ਵੇਖਨੇ।
ਲੋਗ
ਐਡੀ ਸਾਬਣ ਦੀ ਇੱਥੇ ਕਿੰਨੇ ਰੱਖ?
ਉਹ ਮੈਨੂੰ ਚੇਤਾ ਹੁਣ ਕਰਾ ਦੇ, ਡੱਬੀ ਰਹਿ ਜੇ ਮੇਰੇ ਤੋਂ ਹੈਗੀ ਉਹ।
ਓਏ ਉਹ ਕਿਹੜੀ?
ਆ ਜਿਹੜੀ ਸ਼ੀਸ਼ੀ, ਮੈਨੂੰ ਚੇਤਾ ਕਰਾਈ ਜਦੋਂ ਗਿਆ ਹੋਣਾ।
ਓਏ ਆ ਇੱਥੇ ਫੈਸਿਲਿਟੀ ਲੱਗਣੀ ਆ।
ਉਹ ਵੀ ਹੈਗੀ, ਵਿਹਲੀ ਪਈ ਆ, ਉਹ ਮੈਂ ਦਊਂਗੀ, ਉਹਦੇ ਵਿੱਚ ਪਾ ਲਿਓ ਚੇਤੇ ਨਾਲ।
ਆ ਲੈ ਚੀਜੀ।
ਬੜੀ ਤੇ ਟੁੱਟੀ ਐ, ਟੱਪ ਕਰਦੀ ਮਾੜੀ ਡਿੱਗੀ ਆ। ਆਪਣੇ ਯੋਗ ਆਪ ਆਪਣੇ ਯੋਗ ਥੋੜੀ ਆ ਇਹ।
ਕੱਚ ਆ ਨਾ, ਕੱਚ ਪਲਾਸਟਿਕ ਆ। ਹੂੰ, ਸਹੀ ਗੱਲ, ਪਿੰਡਾਂ ਵਾਲਿਆਂ ਜੋਗ ਨਹੀਂ ਆ, ਰਹਿਣ ਸਹਿਣ ਨਹੀਂ ਆਉਂਦਾ ਇਹਨਾਂ ਨੂੰ।
ਉਹ ਨਹੀਂ, ਮੇਰਾ ਮਾੜਾ ਹੱਥ।
ਪਿੰਡ ਵਾਲੇ ਜੋਗ ਨਹੀਂ ਆ ਉਹ। ਆਪਣੇ ਜਿਹੜੇ ਸੀ ਵਾਸ਼ ਦੀ ਇਹ ਪਹਿਲੀ ਵਾਲੀ ਆ ਬੰਨੀ ਜੀ, ਪਹਿਲੀ ਵਾਲੀ ਆ। ਹੁਣ ਆਉਂਦੀਆਂ ਐਡੀਆਂ ਐਡੀਆਂ ਚੌੜੀਆਂ, ਉਹਨਾਂ ਤੇ ਸੈੱਟ ਹੁੰਦਾ ਵਾ।
ਹੂੰ, ਹੁਣ ਤੇ ਹੂੰ ਹੂੰ ਸਹੀ ਗੱਲ ਆ।
ਇਹ ਆਪਣੀ ਛੋਟੀ ਆ ਤੇ ਤਾਂ ਡਿੱਗ ਪੈਂਦਾ।
ਨਹੀਂ, ਮੇਰੇ ਤੋਂ ਪਲਾਸਟਿਕ ਦੀ ਉਹ ਨਹੀਂ ਟੁੱਟਣੀ। ਹੈ ਵੀ ਨਵੀਂ ਆ। ਇਹਨਾਂ ਉਹ ਪਿੰਡਾਂ ਵਾਲਿਆਂ ਨੂੰ ਰਹਿਣ ਸਹਿਣ ਨਹੀਂ ਨਾ ਹੁੰਦਾ ਇਹਨਾਂ ਨੂੰ, ਖਾਣਾ ਪੀਣਾ। ਰੀਸਾਂ ਆਪਾਂ ਸ਼ਹਿਰੀਆਂ ਨਹੀਂ ਕਰਦੇ ਆ।
ਆਹ ਬੜੀ ਦਿਨਾਂ ਦੀ ਬਚੀ ਗੱਡੀ, ਕੀ ਚੱਕਰ ਆ?
ਸ਼ੁਕਰ ਕਰ ਕੋਈ ਚੀਜ਼ ਬਚੀ ਤੁਹਾਡੇ ਘਰੇ।
ਲੱਗੀ ਮੇਰੇ ਹੱਥ।
ਹਾਂ, ਹੁਣ ਇਹਨੂੰ ਵੀ ਭੰਨੇਗਾ ਤੂੰ। ਉਧਰ ਉਹ ਵਿਖਾ, ਪੈਰ ਨਾਲ ਉਧਰ ਵਿਖਾ।
ਬੜੀ ਭਾਈ ਦੀ।
ਜਾ ਹੀ ਪੈਰਾਂ ਨਾਲ ਪੰਗੇ ਲੈਣ, ਵਿਖਾ ਉਧਰ। ਤੋੜ ਦੇ, ਤੋੜ ਦੇ।
ਹਾਂ, ਆ ਗਈ।
ਮਹਾਰਾਜ ਘਿਓ ਲੈ ਮਾਸਾ ਕੁ। ਰੋਟੀ ਤੇ ਪਾਈਏ।
ਅਰਮਾਨ, ਖਾ ਲਾ, ਲੋਤੀ ਖਾ ਲਾ।
ਖਾਈਏ। ਦਹੀਂ ਬਹੁਤ ਖੱਟਾ।
ਆ ਚੂੜੀਆਂ ਇੱਥੇ ਚੜ ਗਈ, ਉਦਾਂ ਦੀ ਮੈਂ ਲੈ ਕੇ ਜਾਣੀ।
ਕੌਣ ਆ ਛੱਡ ਗਈ ਆ? ਅਸੀਂ ਸਾਰਾ ਖਲਾਰਾ ਇਹਨਾਂ ਨੂੰ ਕੱਢ ਕੇ ਦਿੱਤਾ, ਨਿੱਕਾ ਨਿੱਕਾ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਨਾ ਯੂਜ਼ ਕਰਨੀਆਂ, ਐਵੇਂ ਪਈਆਂ ਅਲਮਾਰੀ 'ਚ ਸਾਡੀਆਂ ਇੱਥੇ ਮੰਮੀ ਉਹਨਾਂ ਦੇ ਕੋਲ, ਉਹ ਸਾਰੀਆਂ ਇਹਨਾਂ ਹੁਸਨ ਉਹਨਾਂ ਨੂੰ ਦਿੱਤੀਆਂ ਵੀ ਖੇਡ ਲਿਓ ਇਹਦੇ ਨਾਲ। ਮੈਂ ਕੱਢਣ ਨੂੰ ਜੀ ਨਹੀਂ ਕਰਦਾ ਪੁਰਾਣੀਆਂ ਚੀਜ਼ਾਂ। ਮੰਮੀ ਸਾਡੀ ਨੇ ਪਤਾ ਨਹੀਂ ਕਦੋਂ ਦੀਆਂ ਸਾਂਭ ਕੇ ਰੱਖੀਆਂ, ਚਾਰ ਸਾਲ ਹੋ ਗਏ ਗਗਨ ਦੇ ਵਿਆਹ ਨੂੰ, ਉਦੋਂ ਦੀਆਂ ਸਾਂਭ ਕੇ ਰੱਖੀਆਂ ਚੂੜੀਆਂ।
ਚਾ
ਹੂੰ ਤੇ ਹੁਣ ਆਪਣੀ ਹੋ ਗਈ ਆ ਪਿੰਡ ਨੂੰ ਤਿਆਰੀ, ਰੋਟੀ ਖਾ ਕੇ ਤੇ ਬਸ ਨਿਕਲ ਜਾਣਾ ਆਪਾਂ ਸਾਢੇ ਦਸ ਵਜੇ, ਸਾਢੇ ਦਸ ਹੋ ਗਏ, ਪ- ਗਿਆਰਾਂ ਵਜੇ। ਤੂੰ ਵੀ ਜਾਣਾ ਵਾ ਅਰਮਾਨ? ਜਾਣਾ ਵਾ ਮਾਛੀ ਕੋਲ ਜਾਣਾ ਵਾ? ਆ ਤੇ ਇੰਨਾ ਹਰਾ ਮੱਖਣ ਪਾ ਲਿਆ ਪ੍ਰਭ ਉੱਪਰ ਤੇ ਬਹਿ ਜਾ, ਬਹਿ ਜਾ, ਹੋ ਜਾਣੀ ਆ।
ਬੁਲਾ ਲੈ ਬਾਬਲਾ, ਮੇਰੀ ਕੁੱਤੀ ਰੁਲੀ ਪਈ।
ਕੀ? ਆ ਕਰਾ ਕਰਾ ਨਾਨਕਿਆਂ ਨੇ ਕੰਮ ਕਹਿ ਕੁੱਤੀ ਰੋਲਤੀ ਮੇਰੀ।
ਚੂੜੀਆਂ ਚੂੜੀਆਂ ਚ ਭੰਨੀ ਜਾਂਦਾ ਜੀ ਉਹ।
ਉਹਨੇ ਮੈਂ ਤਾਂਹੀਓ ਅੱਗੇ ਆਖਣ ਦੀ ਵੀ ਉਹਨੇ ਫੜ ਲਈ ਆ ਤੇ ਹੁਣ ਉਹਨੇ ਵੇਖ ਉਧਰ ਖਾ ਕੀ ਕਰਨ ਦਿਆ ਉਹ। ਚੂੜੀਆਂ
ਇਹ ਕੱਢ ਕੇ ਕਿੰਨੇ ਲਿਆਂਦੀਆਂ, ਪਹਿਲੀ ਗਲਤੀ ਉਹਦੀ ਆ।
ਮੈਂ ਇਹਨਾਂ ਨੂੰ ਦਿੱਤੀਆਂ ਖੇਡਣ ਨੂੰ ਤੇ ਇਹਨਾਂ ਉਹਦੇ ਗਾੜੀ ਖਲਾਰਾ ਪਾਤਾ ਕੁੜੀਆਂ ਨੇ।
ਕੁੱਖ ਨਹੀਂ ਹੈਗਾ ਉਹ ਮੇਰੇ ਕੋਲ ਆ।
ਆਹ ਦੁਪੱਟਾ ਲਓ।
ਉਹ ਸੂਟ ਲੱਗ ਹੀ ਰੱਖ ਲਿਓ ਜਿਹੜਾ ਕੀਤਾ। ਦੋ ਹਜ਼ਾਰ ਰੁਪਇਆ ਲਵਾ ਦਿੰਦਾ। ਉਹ ਤੇ ਫਿਰ ਹੋਰ ਵੇਖੋ ਭੈਣ ਜੀ ਲੈਣਾ ਵਾ।
ਮਾਰ ਨਾ ਬਈ ਉਹਦੇ।
ਸਾਰੇ ਭੇਜਣਾ ਵਾ, ਬਾਹਰ ਹੀ ਭੇਜਣਾ ਵਾ।
ਕਹਿ ਗੁੱਗੂ ਜਿਆ।
ਪੈਸੇ ਕੋਈ ਨੀ ਸਾਡੇ ਘਰ ਦੀ ਸੂਟ।
ਕਹਿ ਗੁੱਗੂ ਜਿਆ ਕਹਿ ਦੇ।
ਜੇ ਰੰਗ ਲਓ ਤਾਂ ਨਵਾਂ ਸੂਟ ਲਓ। ਮੈਂ ਦਊਂਗਾ ਨਾ, ਮੈਂ ਤੇ ਰਿਕਾਰਡਿੰਗ ਕਰ ਲਓ।
ਓਏ, ਇਧਰ ਆ, ਤੂੰ ਕੁੱਟੀ ਜਾਨੀ ਆ।
ਆਪਣੀ ਨਹੀਂ ਹੈਗੀ। ਹੈਗੀ ਆ ਰੋਟੀ ਖਾ ਕੇ ਤੈਨੂੰ ਉੱਠਣਾ ਤਾਂ ਨਹੀਂ ਉੱਠਦਾ। ਉਹ ਕੋਈ ਕਰਮ ਵਾਲਾ ਭੈਣ ਜੀ ਸੋਚਦਾ ਵਾ ਨਹੀਂ ਸੂਟਾਂ ਦੀ ਤੇ ਹਰ ਤਰ੍ਹਾਂ ਦੀ ਗਰੰਟੀ ਆ। ਆ ਵੇਖੋ ਸੂਟ ਘੱਲ ਵੇਖੋ ਆਹ।
ਆਹ ਦੁਪੱਟੇ ਵਾਲੇ ਡਬਲ ਡਬਲ ਰੰਗ ਹੀ ਆ ਸਾਰੇ, ਫਿਰ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਰੰਗ।
ਮੈਂ ਜਲਦਾ ਹੁੰਦਾ ਨਾ ਬੜਾ ਸੋਹਣਾ ਲੱਗਣਾ ਹੈ।
ਆਹ ਰਲਦਾ ਹੁੰਦਾ। ਆਹ ਇਹਦੇ ਨਾਲ ਆਹ ਦੁਪੱਟਾ ਹੈ।
ਹਾਂ, ਹਾਂ, ਇੰਨਾ ਕੁ ਵੇਖ।
ਹੋਰ ਭੈਣ।
ਨਹੀਂ, ਮੈਂ ਆ ਫਿਰ ਚੁੰਨੀ ਨਹੀਂ ਵਧੀਆ, ਮੈਂ ਚੁੰਨੀ ਵਧੀਆ ਵਾ।
ਓਏ ਅਰਮਾਨ, ਅਰਮਾਨ।
ਹਾਂ, ਮੈਂ ਸੋਹਣਾ ਲੱਗਦਾ ਤੈਨੂੰ ਵੀ।
ਇਹੋ ਜਿਹਾ ਮੇਰੇ ਤਾਂ ਹੈਗਾ ਹਨਾ ਜਿਹੜਾ ਮੈਂ ਪਾ ਕੇ ਆਈ ਹਾਂ ਇੱਕ ਵਾਰੀ।
ਹਾਂ।
ਇਹਨਾਂ 'ਚ ਹੋਰ ਕਲਰ ਨਹੀਂ ਹੈਗੇ ਵੀਰ ਜੀ ਇਹਨਾਂ ਸੂਟਾਂ 'ਚ?
ਇਹਨਾਂ ਦੇ ਨਹੀਂ ਨਜ਼ਰ ਆਈ ਉਹ ਗਏ ਤੇ ਹੁਣ ਪਰਸੋਂ ਆਉਣੇ ਆ।
ਵੇ ਪ੍ਰਤਾਪ।
ਹਮ ਬਸ ਮੈਂ ਕਿਹਾ ਲੈਣੀ ਚਾਹੀਦੀ।
ਓਏ। ਹੈਲੋ ਭਾਜੀ। ਹੋ ਜਾ ਹੋ ਜਾ।
ਆ ਜਿਹੜਾ ਸਲਵਾਰ ਕਰੀ ਆ।
ਆਲ ਓਵਰ ਹੀ ਹੈ।
ਬੜੀ ਨਹੀਂ। ਲਓ ਗਾਇਸ, ਆਪਾਂ ਆਏ ਹਾਂ ਪ੍ਰਭ ਦਾ ਰਿਜ਼ਲਟ ਸਕੂਲ ਸੁਣਨੇ ਦੇ ਸਕੂਲੋਂ ਤੇ ਆਣ ਕੇ ਰਿਜ਼ਲਟ ਵਧੀਆ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਦੋਵਾਂ ਮਾਂ ਪੁੱਤਾਂ ਨੇ ਇੱਥੇ ਕਰ ਲਈ ਪਾਰਟੀ।
ਚਲਾਉਣਾ।
ਪਾਪਾ ਨੂੰ ਅਜੇ ਦੱਸਿਆ ਨਹੀਂ, ਪਾਪਾ ਦੇ ਜੇ ਰਿਐਕਸ਼ਨ ਜਿਹੜੇ ਉਹ ਘਰੇ ਜਾ ਕੇ ਲੈਣੇ ਆ, ਕਿਉਂਕਿ ਉਹਨਾਂ ਨੇ ਤੇ ਫਿਰ ਦੱਸਣਾ ਵੀ ਕੀ ਕੀ। ਉਹਨਾਂ ਨੂੰ ਅਸੀਂ ਜਾਣ ਕੇ ਝੂਠ ਮਾਰਨਾ, ਘਰੇ ਜਾ ਕੇ ਪ੍ਰੈਂਕ ਕਰਦੇ ਉਹਨਾਂ ਦੇ ਵੀ ਇਹਦੇ ਨੰਬਰ ਮਾਸਾ ਵਧੀਆ ਨਹੀਂ ਆਏ, ਇਹਦਾ ਰਿਜ਼ਲਟ ਮਾਸਾ ਵਧੀਆ ਨਹੀਂ ਆਇਆ। ਤੇ ਉਹਨਾਂ ਨੂੰ ਇੱਦਾਂ ਇੱਦਾਂ ਕਰਕੇ ਪ੍ਰੈਂਕ ਕਰਦੇ ਆ ਤੇ ਫਿਰ ਵੇਖਦੇ ਹਾਂ ਉਹ ਕੀ ਕਹਿੰਦੇ ਤੇ ਕੀ ਨਹੀਂ। ਤੇ ਹੈਂ ਗੂਗਲ ਪੇ ਕਿੰਨੇ ਮੈਂ ਘੱਟ ਆ।
ਘਟ ਜਾਣੇ।
ਆ ਬੜੀ ਵਧੀਆ ਲੋਕੇਸ਼ਨ ਆ, ਇੰਨੇ ਘੈਂਟ ਲੱਗਣ ਦਿਆ ਇੱਥੇ ਵੇ।
ਫੋਟੋ ਕਿੱਡੀ ਸੋਹਣੀ ਆਈ ਮੇਰੀ।
ਹਾਂ, ਬਹੁਤ ਸੋਹਣਾ ਲੱਗਣ ਦਿਆ।
ਆ ਸਾਰੀ ਕਲਾਸ ਚੋਂ ਕੱਲੇ ਮੇਰੇ ਹੀ ਸੋਹਣੀ ਫੋਟੋ ਆ।
ਹਾਂ, ਸਹੀ ਗੱਲ ਆ ਵਾਕਈ।
ਉੱਥੇ ਜਿਹੜਾ ਪਹਿਲਾ ਮੁੰਡਾ ਮਿਲਿਆ, ਤੇਰੀ ਤੇ ਫੋਟੋ ਬੜੀ ਚਿੱਟੀ ਖਿੱਚੀ ਆ ਤੇ ਉਹਨੇ ਵੀ ਏਦਾਂ ਹੀ।
ਹਾਂ। ਅੱਛਾ, ਉਹਨੇ ਕਿ ਜਿਹੜਾ ਕਾਲਾ ਬੰਦਾ ਹੋਵੇ ਉਹਦੀ ਫੋਟੋ ਹਮੇਸ਼ਾ ਚਿੱਟੀ ਆਉਂਦੀ ਤੇ ਜਿਹੜਾ ਚਿੱਟਾ ਹੋਵੇ ਉਹਦੀ ਹਮੇਸ਼ਾ ਕਾਲੀ ਆਉਂਦੀ।
ਕਿੱਦਾਂ ਹੁੰਦਾ ਹੁੰਦਾ ਨਾ ਵੈਸੇ ਹਨਾ।
ਹਾਂ,
ਤੇ ਲੋਕੇਸ਼ਨ ਬੜੀ ਘੈਂਟ ਜੇ, ਬਹੁਤ ਵਧੀਆ ਲੱਗਣ ਡਿਆ ਤੇ ਬਹਿ ਕੇ ਰੋਡ ਦੇ ਬਿਲਕੁਲ ਉੱਪਰ ਆ ਇਹ ਹੈਗੀ ਆ। ਇਹ ਨੌਸ਼ਹਿਰੇ ਤੇ ਠ- ਸਰਹਾਲੀ ਦੇ ਵਿਚਕਾਰ ਹੈ ਨਾ, ਨਸ਼ਾ ਠੱਠੀਆਂ ਤੇ ਸਰਹਾਲੀ ਦੇ ਵਿਚਕਾਰ।
ਠੱਠੀਆਂ ਤੇ ਸਰਹਾਲੀ ਦੇ।
ਇੱਧਰ ਬੈਕ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾਉਂਦੀ ਆ। ਕੋਈ ਵੀ ਇੱਧਰ ਨੌਸ਼ਹਿਰੇ ਤੇ ਸਰਹਾਲੀ ਥਾਣੀ ਲੰਘਦਾ ਹੋਵੇ ਨਾ, ਇੱਥੇ ਵਿਜ਼ਿਟ ਜ਼ਰੂਰ ਕਰਿਓ। ਤੇ ਇੱਥੋਂ ਦਾ ਸ਼ੂਗਰ ਕੇਨ ਬਹੁਤ ਘੈਂਟ ਆ। ਤੇ ਬਾਕੀ ਸ਼ੂਗਰ ਕੇਨ ਨਹੀਂ ਹੁੰਦਾ, ਗੰਨਾ, ਤੇ ਗੰਨਾ ਸ਼ੂਗਰ can use, sorry, ਤੇ ਉਹ ਵੀ ਬੜਾ ਘੈਂਟ ਆ।
ਸ਼ੂਗਰ ਕੇਨ, ਉਹ ਤੇ ਗੰਨਾ ਹੀ ਘੈਂਟ ਆ ਤੇ ਜੂਸ। ਆਇਓ
ਤੇ ਬਾਕੀ ਸਰਵਿਸ ਵੀ ਬਹੁਤ ਘੈਂਟ, ਬੜਾ ਵਧੀਆ ਲੱਗਾ ਇੱਥੇ ਬੈਠ ਕੇ। ਤੇ ਹੁਣ ਆਪਾਂ ਚੱਲਦੇ ਆ ਘਰੇ ਤੇ ਜਗਰੂਪ ਨਾਲ ਕਰਦੇ ਆ ਪ੍ਰੈਂਕ, ਤੇ ਫਿਰ ਵੇਖਦੇ ਕੀ ਕਹਿੰਦੇ ਕੀ ਨਹੀਂ। ਨਾਨੂ ਨੂੰ ਦੱਸਤਾ, ਨਾਨੀ ਨੂੰ ਦੱਸਤਾ, ਉਹਨਾਂ ਨੇ ਤੇ ਬਹੁਤ ਵਿਚਾਰੇ ਦੀ ਇੱਜ਼ਤ ਕੀਤੀ। ਤੇ ਵਿਖਾਵਾਂ ਤੁਹਾਨੂੰ ਮੈਂ ਸਾਰਾ। ਪ੍ਰਭ, ਇੱਕ ਵੀਡੀਓ ਬਣਾ ਦੇ, ਵੀਡੀਓ ਬਣਾ ਦੇ, ਜਾ ਆ ਜਾ। ਹਾਂ, ਜਾਨੇ ਹਾਂ ਹਾਂ।
ਇੱਥੇ ਬਣਾਉਣੀ ਆ, ਆਇਓ ਆਉਣ ਨੂੰ ਤੁਰ ਪੋ, ਵਲ ਕੇ ਆਇਓ ਇਹਨੂੰ ਮੇਰੇ ਵੱਲ ਨੂੰ। ਵੇ ਫੌਜੀ ਆ ਗਏ।
ਜੇ ਇਹੋ ਹੀ ਪੰਗੇ ਨਾ ਲਵੇਂ ਤੇ ਫੇਰ ਹੈਂ। ਪਹਿਲਾਂ ਉਹਨੂੰ ਨਾਲ ਲੱਤਾਂ ਦੇ ਚੰਬੇੜੀ ਰੱਖਦਾ, ਚੰਬੇੜੀ ਰੱਖਦਾ, ਸਾਰੇ ਵਾਲ ਲਾਏ ਪੈ ਪੈਂਟ ਨੂੰ ਕਿੱਦਾਂ ਐ, ਪੈਂਟ ਦੇ ਵਿੱਚ ਨਿੱਕੇ ਨਿੱਕੇ ਵਾਲ ਵੜੇ, ਨਿੱਕੇ ਨਿੱਕੇ, ਮੈਂ ਪਤਾ ਹੀ ਨਹੀਂ ਕਿੰਨੇ ਲਾਏ ਆ ਤੇ ਪਰ ਫੇਰ ਉਹ ਹਾਲ ਆ। ਤੇ ਲਓ ਗਾਇਸ, ਰਿਜ਼ਲਟ ਪ੍ਰਭ ਦਾ ਕੱਲ ਠੀਕ ਹੀ ਰਿਹਾ, ਠੀਕ ਠਾਕ ਹੀ ਰਿਹਾ ਵਾ, ਵਧੀਆ ਵੀ ਨਹੀਂ ਆ ਤੇ ਮਾੜਾ ਵੀ ਨਹੀਂ ਆ, ਤੇ ਵਧੀਆ ਵਧੀਆ ਰਿਹਾ। ਤੇ ਹੁਣ ਆਪਾਂ ਸਵੇਰ ਦੇ ਨੈਕਸਟ ਡੇ ਹੋ ਗਿਆ ਵਾ ਤੇ ਅੱਜ ਹੋ ਗਿਆ ਟਾਈਮ ਹੋ ਗਿਆ ਸਾਢੇ ਨੌ ਵਜੇ ਦਾ। ਤੇ ਇੰਨੇ ਸਨੋਈ ਦੇ ਵਾਲ ਲੱਥ ਲੱਥ ਕੇ ਆਏ, ਮੈਨੂੰ ਇੰਨਾ ਦੁਖੀ ਕੀਤਾ। ਗਾਇਸ, ਸਾਡੇ ਵੱਲੋਂ ਹੰਬਲੀ ਰਿਕੁਐਸਟ ਆ ਕਿ ਜੇ ਕਿਸੇ ਨੇ ਸਾਡੀ ਸਨੋਈ ਲੈਣੀ ਹੋਵੇ
ਇੱਧਰ ਕਿਹੜਾ ਹੰਬਲੀ ਰਿਕੁਐਸਟ ਕਰੀ ਜਾਂਦੇ ਤੁਸੀਂ?
ਤੇ ਤੁਸੀਂ ਤੁਸੀਂ ਪਲੀਜ਼ ਸਾਨੂੰ ਕੋਈ ਵਧੀਆ ਜੀ ਫੈਮਿਲੀ ਜਿਹੜੀ ਆ ਦੇ ਦੇ।
ਦੱਸੋ ਤਾਂ ਸਹੀ, ਮੈਂ ਦੇ ਆਉਣਾ। ਐਨ ਮੌਕੇ ਤੇ ਆਣ ਕੇ ਤਾਂ ਮੁੱਕਰ ਜਾਂਦੇ ਇਹਦੇ। ਮੈਂ ਆਨਾ ਤੁਸੀਂ ਮੈਨੂੰ ਦੱਸੋ, ਮੈਂ ਦੇ ਆਉਣਾ, ਦੇ ਦੇਣਾ।
ਕਿਹਨੂੰ ਦੇਣਾ ਹੀ ਦੇ ਦੇ ਫਿਰ। ਇੰਨਾ ਗਾਇਸ ਵਾਲ ਆ, ਮੇਰੇ ਤੋਂ ਕੰਮ ਨਹੀਂ ਹੁੰਦਾ ਤੇ ਮੈਨੂੰ ਬਹੁਤ ਹੀ ਜ਼ਿਆਦਾ ਦੁਖੀ ਹੁੰਦਾ।
ਜਦੋਂ ਪਾਪਾ ਰੌਲਾ ਪਾਉਂਦੇ ਉਦੋਂ ਫੇਰ ਚੁੱਪ ਕਰ ਜਾਂਦੇ ਆ।
ਨਹੀਂ ਨਹੀਂ, ਚੁੱਪ ਚਾਪ ਨਹੀਂ ਮੈਂ ਕੋਈ ਵੀ ਕਰਦੀ। ਮੈਂ ਤੇ ਪਾਪਾ ਨੂੰ ਵੀ ਕਹਿ ਤਾ ਵੀ ਨਹੀਂ, ਇਸ ਕੰਮ ਨਹੀਂ ਸੂਤਰ ਆਉਂਦਾ ਮੇਰੇ ਤੋਂ। ਇੱਕ ਹੁਣ ਕਿਤੇ ਜਾਣਾ ਆਉਣਾ ਹੁੰਦਾ, ਪਤਾ ਕਿੰਨਾ ਔਖਾ ਹੁੰਦਾ। ਤੁਸੀਂ ਤੇ ਆਪਦੀਆਂ ਮਾਰਦੇ ਜੇ ਪਿਓ ਪੁੱਤ। ਹੁਣ ਮੈਂ ਲੱਤ ਵਿਖਾਉਣ ਜਾਣਾ ਤੇ ਫਿਰ ਉਦੋਂ ਇਹਨੂੰ ਕਿੱਥੇ ਛੱਡ ਕੇ ਜਾਣਾ ਹੈਂ, ਦੱਸ। ਤੇ ਟਾਈਮ ਹੋ ਗਿਆ ਸਵੇਰ ਦਾ ਸਾਢੇ ਨੌ ਵਜੇ ਦਾ ਤੇ ਅੱਜ ਹੈਗਾ ਵਾ ਕਿੰਨੀ ਤਰੀਕ ਅੱਜ? ਇੱਕੀ। ਅੱਜ ਇੱਕੀ ਤਰੀਕ ਹੈਗੀ ਹੈ ਤੇ ਦਿਨ ਹੈਗਾ ਅੱਜ ਸ਼ੁੱਕਰਵਾਰ ਦਾ। ਤੇ ਹੁਣ ਆਪਾਂ ਲੱਗੇ ਸਾਫ਼ ਸਫਾਈ ਕਰਨਾ। ਸੋਫਿਆਂ ਦੇ ਕਵਰ ਕੱਲ੍ਹ ਆਣ ਕੇ ਧੋਤੇ ਸੀਗੇ ਤੇ ਔਰ ਟੈਡੀ ਬੀਅਰਾਂ ਦੇ ਸ਼ਾਰਟ ਜਿਹੜੇ ਉਹ ਮੇਰੇ ਧੋਣ ਵਾਲੇ ਆ, ਉਹ ਇੱਕ ਦੋ ਦਿਨ ਤੱਕ ਆਪਾਂ ਧੋਨੇ ਆ। ਹੌਲੀ ਹੌਲੀ ਕਰਕੇ ਸਾਰੀ ਸਾਫ਼ ਸਫਾਈ ਕਰਨ ਦਏ ਆ। ਤੇ ਹੁਣ ਆਪਾਂ ਇਹ ਸਾਫ਼ ਹੋ ਗਈ ਚੰਗੀ ਤਰ੍ਹਾਂ, ਫੜ ਕੇ ਫਿਰ ਬੈੱਡ ਤੇ ਰੱਖਤੀ, ਬੈੱਡ ਤੇ ਵੀ ਲਾ ਦੇ ਵਾਲ ਜਿਹੜੇ ਹੋਣਗੇ ਦੋ ਚਾਰ ਵਿੱਚ। ਇੰਨੇ ਵਾਲ ਸੀ ਨਾ ਨਿੱਕੇ ਨਿੱਕੇ, ਬਹੁਤ ਹੀ ਜ਼ਿਆਦੇ ਹੀ ਨਹੀਂ ਚੱਲਿਆ।
ਹੀ ਨਾ ਹਾਂ
ਸਾਫ਼ ਕਰੀਏ ਇਹਦਾ, ਉਹ ਦੂਜਾ ਬੁਰਸ਼ ਲੈ ਕੇ ਅੰਦਰੋਂ ਤੇ ਲਿਆਓ, ਸਾਰਾ ਰੂਮ ਸਾਫ਼ ਕਰੀਏ।
ਮੈਂ ਨਹੀਂ ਆਣੀ।
ਤੇ ਫਿਰ ਅੱਜ ਮੇਰਾ ਦਿਲ ਕਰ ਰਿਹਾ ਹੈ ਕਿ ਮੈਂ ਆਪਣਾ ਕੋਈ ਨਾ ਕੋਈ ਸੂਟ ਸਟਿਚ ਕਰਾਂ। ਤੇ ਅੱਜ ਗਾਇਸ ਮੈਂ ਤੁਹਾਨੂੰ ਦਿਖਾਉਂਦੀ ਆ, ਵੇਖੋ ਮੈਂ ਮਹਿੰਦੀ ਵੀ ਲਾਈ।
ਮੈਨੂੰ ਬੜੀ ਸੋਹਣੀ ਲੱਗ ਰਹੀ ਹੈ, ਆਪੇ ਲਗਾਈ ਸੀ ਮੈਂ ਮਹਿੰਦੀ। ਤੇ ਇਹ ਨਾ ਮੈਂ ਉਸ ਦਿਨ ਜਿਸ ਦਿਨ ਆਪਾਂ ਗਗਨ ਦੇ ਕੋਲ ਪ੍ਰੋਗਰਾਮ ਤੇ ਜਾਣਾ ਸੀ ਭੈਣ ਦੇ ਕੋਲ, ਤੇ ਉਦੋਂ ਦੀਆਂ ਪੀਕ ਲਿਆਂਦੀਆਂ ਪਈਆਂ ਤੇ ਪਰ ਮੈਂ ਯੂਜ਼ ਨਹੀਂ ਕੀਤੀ, ਤੇ ਉੱਥੋਂ ਮੈਂ ਚੁੱਕ ਲਈ, ਉੱਥੋਂ ਮੈਂ ਚੁੱਕ ਲਈ ਮੰਮੀ ਦੇ ਕੋਲੋਂ।
ਮੈਂ ਵੀ ਨਹੀਂ ਸੀ ਕੀਤੀ।
ਮੈਂ ਕਿਹਾ ਮੰਮੀ ਇੱਥੇ ਪਈ ਰਹਿਣੀ ਆ ਤੇ ਮੈਂ ਲੈ ਜਾਂਦੀ ਆ ਤੇ ਮੈਂ ਲਾਉਂਗੀ।
ਮੈਂ ਵੀ ਕਿਹਾ ਸੀ, ਮੈਂ ਵੀ ਮੰਮੀ ਨੂੰ ਕਿਹਾ।
ਕੱਲ ਪ੍ਰਭ ਨਹੀਂ ਘਰ ਤੇ ਜਗਰੂਪ ਨਹੀਂ ਘਰ, ਤੇ ਮੈਂ ਫੜ ਕੇ ਫਿਰ ਐਕਸਪੈਰੀਮੈਂਟ ਕੀਤਾ। ਨਾਲੇ ਮੈਂ ਆਪਦੇ ਲਈ ਮਹਿੰਦੀ, ਨਾਲੇ ਪੈਰਾਂ ਤੇ ਵੀ ਲਾਈ ਸੱਚ। ਐ ਸੁੱਟ ਦੇ। ਹਾਂ,
ਥੋੜਾ
ਹੋਰ ਕੀ ਆ, ਇੱਕੋ ਮਿੰਟ ਮੈਂ ਵਿਖਾਉਣੀ ਗਾਇਸ, ਇਹਨੇ ਮੈਨੂੰ ਟਿਕਣ ਦੇਣਾ। ਲਓ ਗਾਇਸ, ਟਾਈਮ ਹੋ ਗਿਆ ਦੁਪਹਿਰ ਦਾ ਬਾਰਾਂ ਵਜੇ ਦਾ, ਤੇ ਪ੍ਰਭ ਨੇ ਇੱਧਰ ਇੱਕ ਮਿਸ਼ਨ ਚਾਲੂ ਕਰ ਲਿਆ ਗਮਲੇ ਕਲਰ ਕਰਨ ਦਾ, ਤੇ ਪਤਾ ਨਹੀਂ ਕਿੱਥੋਂ ਜ਼ਹਿਰ ਰੰਗਾ ਜਿਹਾ ਰੰਗ ਲੈ ਆਈ ਹੈ।
ਜ਼ਹਿਰ ਹਰੇ ਰੰਗ ਦਾ ਹੁੰਦਾ।
ਆ ਕਿੱਦਾਂ ਦਾ ਰੰਗ ਇਹ, ਲਹੂ ਵਰਗਾ ਰੰਗ ਹੀ, ਲਹੂ ਵਰਗਾ ਹੈ, ਟਮਾਟਰ ਵਾਲਾ ਜਿਹੜਾ ਫਿਲਮਾਂ ਦੇ ਵਿੱਚ ਉਹਨਾਂ ਨੇ ਉਹ ਰੰਗ ਨਹੀਂ ਪਾਇਆ ਹੁੰਦਾ, ਟਮਾਟਰ ਵਾਲਾ ਰੰਗ ਲੈਂਦੇ ਉਹ ਹਨਾ ਕੋ ਬਲੱਡ ਦਾ ਮਤਲਬ ਕਿ ਸੀਨ ਕਰਨ ਵਾਸਤੇ, ਉਹ ਉਹ ਕਲਰ ਹੀ ਮੈਂ ਪਤਾ ਨਹੀਂ ਕਿੱਥੋਂ ਲੈ ਆਇਆ।
ਫਿਰ ਕੀ?
ਮੈਂ ਇਹਨੂੰ ਕਿਹਾ ਸੀ ਕਿ ਇਹਨੂੰ ਕਿ ਰੈੱਡ ਕਲਰ ਦੇ ਮਹਿਰੂਨ ਜੀ ਸ਼ੇਡ ਤੇ, ਇਹਨੇ ਪਤਾ ਨਹੀਂ ਕਿਹੜਾ ਉਹਨੇ ਦੇ ਦਿੱਤਾ ਹੀ। ਪਰ ਵੈਸੇ ਜੇ ਫੋਨ 'ਚ ਵੇਖੀਏ ਤੇ ਸੋਹਣੇ ਲੱਗਣ ਦੇ ਗਮਲੇ ਹੈਂ, ਉਹ ਫੋਨ 'ਚ ਵੇਖਣ ਹੈਂ
ਆਪਾਂ ਫੋਨ 'ਚ ਵੇਖਣਾ ਰੀਅਲ। ਅੱਖਾਂ ਬੰਦ, ਅੱਖਾਂ ਬੰਦ ਕਰਾ ਦਾਂਗੇ ਅੱਖਾਂ ਤੇ ਫੋਨ 'ਚ ਵੇਖੋ।
ਤੇ ਲੰਮੇ ਪੈ ਪੈ ਕੇ ਇੱਧਰ ਦੇਖੋ ਜੀ ਰੰਗ ਹੋ ਰਿਹਾ ਸਾਡੇ। ਤੇ ਹੁਣ ਅਜੇ ਇੱਕ ਕੋੜ ਹੋਇਆ, ਇੱਕ ਗਮਲੇ ਨੂੰ ਹੋਇਆ ਤੇ ਇੱਕ ਨੂੰ ਹੋਰ ਕਰਦਾ ਪਿਆ ਵਾ। ਤੇ ਇੱਕ ਸਾਡਾ ਇਹੋ ਜਿਹਾ ਬਰੱਸ਼ ਹੈਗਾ ਸੀਗਾ ਨਾ ਉਹ ਵਾਲਾ, ਤੇ ਉਹ ਪਤਾ ਨਹੀਂ ਕਿੱਥੇ ਹੀ ਉਹ ਬਰੱਸ਼ ਕੀ।
ਇੱਕੋ ਗੱਲ ਹੀ ਕਰੀ, ਇੱਕੋ ਗੱਲ ਹੀ। ਪਾਣੀ ਕੀ ਇਹਨਾਂ ਨੂੰ ਘਾਟਾ ਪਿਆ ਬਰਸ਼ ਦਾ।
ਤੇ ਨਹੀਂ ਬਰੱਸ਼ ਯਾਰ ਘਾਟਾ ਤੇ ਘਾਟਾ ਹੀ ਆ, ਪੰਜਾਹ ਰੁਪਈਆਂ ਦਾ ਬਰੱਸ਼ ਆਉਂਦਾ ਵਾ, ਦਸਾਂ ਵੀਹਾਂ ਦਾ ਆਉਂਦਾ ਕਿਤੇ, ਆ ਉੱਪਰਲੇ ਬੰਨੇ ਵੀ ਮਾਰ ਦਿੰਦਾ। ਤੇ ਸਾਡੇ ਬੂਟੇ ਵਿਚਾਰੇ ਜਿਹੜੇ ਬਹੁਤ ਕਾਮਯਾਬ ਆ। ਤੇ ਇੱਧਰ ਸਾਡੀ ਮਹਾਰਾਣੀ ਪਈ, ਇਹਨੂੰ ਪਿਛਲੇ ਦੋ ਤਿੰਨ ਦਿਨਾਂ ਤੋਂ ਅਸੀਂ ਅੱਜ ਬਸ ਇਦਾਂ ਹੀ ਬਾਹਰ ਰੱਖਿਆ ਵਾ, ਕਿਉਂਕਿ ਇਹਦੇ ਵਾਲ ਬਹੁਤ ਹੀ ਜ਼ਿਆਦਾ ਵਿਚਾਰੀ ਦੇ ਝੜਨ ਦਾ।
ਦੋ ਤਿੰਨ ਸਾਲਾਂ ਤੋਂ।
ਗਲਤੀ ਇਹਦੀ ਵੀ ਨਹੀਂ ਆ ਤੇ ਗਲਤੀ ਸਾਡੀ ਵੀ ਨਹੀਂ ਆ, ਕਿਉਂਕਿ ਦੁਖੀ ਅਸੀਂ ਵੀ ਆ ਤੇ ਦੁਖੀ ਇਹ ਵੀ ਆ ਵਿਚਾਰੀ। ਇਹਦਾ ਵੀ ਵਿਚਾਰੀ ਦਾ ਦਿਲ ਨਹੀਂ ਕਰਨ ਦਿਆ ਬਾਹਰ ਪੈਣ ਨੂੰ ਤੇ ਸਾਡਾ ਦਿਲ ਨਹੀਂ ਕਰਦਾ ਬਾਹਰ ਪਾਉਣ ਨੂੰ, ਪਰ ਮਜਬੂਰੀ ਸਾਡੀ ਇਹ ਹੈ ਕਿ ਵਾਲ ਅੰਦਰ ਜੇ ਅਸੀਂ ਇਹਨੂੰ ਅੰਦਰ ਬੰਨ੍ਹਦੇ ਹਾਂ ਤੇ ਵਾਲ ਬਹੁਤ ਹੀ ਜ਼ਿਆਦਾ ਹੋ ਜਾਂਦੇ ਆ। ਤੇ ਇਸ ਕਰਕੇ ਅਸੀਂ ਪਿਛਲੇ ਦੋ ਦੋ ਦਿਨਾਂ ਤੋਂ ਨਾ, ਕੱਲ੍ਹ ਦੀ ਹੈ ਨਾ, ਤੇ ਇਹਨੂੰ ਆਪਾਂ ਪਰਸੋਂ ਪ੍ਰਭ ਨੇ ਨਵਾ ਤਾ ਤੇ ਉਹਦਾ ਕਰਕੇ ਇਹਦੇ ਵਾਲ ਜਿਹੜੇ ਹੋਰ ਜ਼ਿਆਦਾ ਝੜਨ ਲੱਗ ਪਏ ਆ। ਤੇ ਇਸ ਕਰਕੇ ਫਿਰ ਅਸੀਂ ਇਹਨੂੰ ਬਾਹਰ ਹੀ ਰੱਖਣ ਡਏ ਆ, ਤੇ ਬਾਹਰ ਪਲਾਸਟਿਕ ਦੀਆਂ ਕੁਰਸੀਆਂ ਵਾਲਾ ਭਾਈ ਜਾ ਰਿਹਾ। ਤੇ ਸਾਡੇ ਇਹ ਪਿੰਡਾਂ 'ਚ ਇਹ ਹੁੰਦਾ। ਹੁਣ ਪ੍ਰਭ ਦੇ ਹੱਥ ਵੇਖੋ ਐ ਰੈੱਡ ਰੈੱਡ ਹੋ ਗਿਆ ਵੀ, ਮੇਰੇ ਵੀ ਲੱਗਾ ਸੀ, ਮੈਂ ਵੀ ਥੋੜ੍ਹਾ ਕਲਰ ਕੀਤਾ, ਮੇਰੇ ਵੀ ਲੱਗ ਗਿਆ ਤੇ ਇੱਧਰ ਵੀ ਲੱਗਾ ਮੇਰੇ ਕਲਰ।
ਮੈਂ ਲਾਵਾਂ ਐਂ ਕਰਕੇ, ਲਾਵਾਂ ਮੈਂ ਐਂ ਕਰਕੇ,
ਕੀ ਹੱਥਾਂ ਨਾਲ ਥੋੜ੍ਹੀ ਲਾਈਦਾ ਨੂੰਹ ਆ, ਹੱਥ ਉਹ ਨਹੀਂ ਜ਼ਿਆਦਾ ਖਰਾਬ ਹੋ ਜਾਣੇ ਪੁੱਤ, ਡੰਡ ਲੱਥ ਜਾਣੀ ਆ।
ਐਂ ਕਰਕੇ।
ਤੇ ਹੁਣ ਆਪਾਂ ਗਮਲੇ ਗੁਮਲੇ ਰੰਗ ਕਰ ਲਈਏ। ਤੇ ਬਰੱਸ਼ ਇੱਕ ਆ ਤੇ ਇਸ ਕਰਕੇ ਪ੍ਰਭ ਵੀ ਇਕੱਲਾ ਲੱਗਾ ਵਾ, ਜੇ ਦੋ ਬਰੱਸ਼ ਹੁੰਦੇ ਚੱਲ ਮੈਂ ਵੀ ਹੈਲਪ ਕਰਦਾ। ਸਾਡਾ ਇੱਕ ਹੋਰ ਬਰੱਸ਼ ਹੈਗਾ, ਉਹ ਲੱਭਣ ਨਹੀਂ ਦਿਆ, ਤੇ ਉਹ ਸ਼ਾਇਦ ਸਾਡੇ ਗੁਆਂਢੀਆਂ ਨੇ ਖੜਿਆ ਤੇ ਗੁਆਂਢਣ ਸਾਡੀ ਗਈ ਵਾਂਢੇ ਤੇ ਚਾਬੀ ਵੀ ਨਹੀਂ ਦੇ ਕੇ ਗਈ। ਜੇ ਚਾਬੀ ਦੇ ਕੇ ਗਈ ਹੁੰਦੀ ਤੇ ਫਿਰ ਆਪਾਂ ਲੱਭ ਲਿਆਉਣਾ ਸੀ ਹਨਾ। ਤੇ ਹੁਣ ਆਪਾਂ ਕਰ ਲਈਏ ਕਲਰ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਬ੍ਰੇਕ ਤੋਂ ਬਾਅਦ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਪੌਣੇ ਸੱਤ ਵਜੇ ਦਾ ਤੇ ਆਪਾਂ ਹੋ ਗਏ ਹਾਂ ਫ੍ਰੀ। ਤੇ ਹੁਣ ਆਪਾਂ ਬਸ ਅੱਜ ਦਾ ਜਿਹੜਾ ਵਲੌਗ ਸੀਗਾ ਤੁਸੀਂ
ਦੇਖਿਓ, ਇਹਨਾਂ ਇੰਜੋਏ ਕਰਿਓ। ਤੇ ਅੱਜ ਜਿਹੜਾ ਆਪਾਂ ਗਮਲਿਆਂ ਨੂੰ ਕਲਰ ਕੀਤਾ, ਹਾਫ ਗਮਲੇ, ਮਤਲਬ ਕਿ ਅੱਧੇ ਗਮਲੇ ਜਿਹੜੇ ਕਲਰ ਕਰ ਦਿੱਤੇ ਹੋਏ ਤੇ ਅੱਧੇ ਜਿਹੜੇ ਰਹਿੰਦੇ ਆ ਉਹ ਕੱਲ੍ਹ ਨੂੰ ਕਰਾਂਗੇ। ਤੇ ਇੰਨੇ ਵਿੱਚ ਹੀ ਪ੍ਰਭ ਥੱਕ ਗਿਆ ਸੀਗਾ ਤੇ ਹੁਣ ਆਪਾਂ ਕੱਲ੍ਹ ਨੂੰ ਦੇਖਦੇ ਹਾਂ ਕੀ ਕੀ ਕਰਦੇ ਹਾਂ। ਪ੍ਰਭ ਆ ਗਿਆ ਬਾਹਰੋਂ, ਪਾਪਾ ਸੁੱਤੇ ਹੀ, ਰੌਲਾ ਨਾ ਪਾਈ, ਪਾਪਾ ਸੁੱਤੇ। ਉਧਰ ਜਗਰੂਪ ਸੁੱਤੇ ਆ ਤੇ ਇਹ ਆਉਂਦਾ ਹੀ ਸਨੋਈ ਨੂੰ ਮਗਰ ਭਜਾ। ਕਿੱਧਰ ਚੱਲਿਆ ਹੁਣ ਫੇਰ? ਪਾਪਾ ਨੇ ਰੌਲਾ ਪਾਉਣਾ ਹੀ ਹੋਣਾ, ਕਿਤੇ ਵੀ ਜਾਈਂ, ਠੀਕ ਹੈ? ਕਿੱਥੇ ਜਾਣਾ, ਕਿੱਥੇ ਹੋਣਾ? ਕਰ ਲਈ ਕੰਮ ਤੇ ਕਿਉਂ ਫਿਰਨਾ? ਤੇ ਪ੍ਰਭ ਹੁਣੇ ਆਏ ਤੇ ਫੇਰ ਬਾਹਰ ਨਿਕਲ ਗਿਆ। ਤੇ ਹੁਣ ਆਪਾਂ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ? ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਈ, ਲਾਈਕ ਕਰੋ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਿਲਕੁਲ ਨਾ ਭੁੱਲਿਓ। ਤੇ ਕੱਲ੍ਹ ਨੂੰ ਵਿਖਾਵਾਂਗੇ ਆਪਾਂ ਪੂਰੇ ਗਮਲੇ ਕਲਰ ਕਰਕੇ, ਜੇ ਮੇਰੀ ਤਬੀਅਤ ਠੀਕ ਹੋਈ ਰਹੀ। ਤੇ ਮੇਰੀ ਤਬੀਅਤ ਠੀਕ ਨਹੀਂ ਸੀ ਤੇ ਮੈਂ ਪ੍ਰਭ ਨੂੰ ਕਿਹਾ ਮੈਂ ਨਾ ਸ਼ੁਰੂ ਕਰ। ਜਵਾਕ ਤੁਹਾਨੂੰ ਪਤਾ ਚਾਅ ਚਾਅ ਦੇ ਨਾਲ ਸ਼ੁਰੂ ਕਰ ਲੈਂਦੇ ਆ ਤੇ ਜਦੋਂ ਮਨ ਅੱਕ ਜਾਂਦਾ ਤੇ ਫਿਰ ਬਸ ਥੱਕ ਜਾਂਦੇ ਆ ਤੇ ਫਿਰ ਉਹ ਕੰਮ ਜਿਹੜਾ ਅੱਧ ਵਿੱਚ ਛੱਡ ਦਿੰਦੇ ਆ। ਅਜੇ ਵੀ ਜਿਹੜੇ ਨੀਚੇ ਦੋ ਗਮਲੇ ਪਏ ਉਹ ਕਲਰ ਹੋਣ ਵਾਲੇ ਤੇ ਉੱਪਰ ਵੀ ਤਿੰਨ ਚਾਰ ਪਏ, ਉਹ ਲਾ ਕੇ ਲਿਆਉਣੇ, ਉਹ ਕਲਰ ਕਰਨੇ ਆ ਤੇ ਉਹ ਆਪਾਂ ਸਵੇਰੇ ਕਰਾਂਗੇ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਬਾਏ।